Modi ਦੀ ਜਿਹੜੀ ਪਾਲਿਸੀ ਹੈ ਕਿ ਜਿਹੜਾ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਉਹ ਹਿੰਦੁਸਤਾਨ 'ਚ ਰਹੇ ਜਾਂ ਬਾਹਰ ਦੇ ਮੁਲਕਾਂ 'ਚ ਚਲਿਆ ਜਾਵੇ, ਉਹਨੂੰ ਗੋਲੀ ਨਾਲ ਸਾਡੀਆਂ ਏਜੰਸੀਆਂ ਮਰਵਾ ਦੇਣਗੀਆਂ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ ਹੈ, ਮਲਕ ਨੂੰ ਮਾਰਤਾ ਹੈ, ਸੁਖਦੂਲ ਸਿੰਘ ਨੂੰ ਮਾਰਤਾ ਹੈ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਨੂੰ ਮਾਰ ਦਿੱਤਾ ਹੈਗਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਹੈ, ਰੋਡੇ ਨੂੰ ਮਾਰਤਾ ਹੈ। ਪਹਿਲਾਂ ਤਾਂ ਮੋਦੀ ਸਾਹਿਬ ਇਹ ਸਮਝਾਉਣ ਕਿ ਆਪਣੇ ਮੁਲਕ ਦੇ ਬੰਦਿਆਂ ਨੂੰ ਇਸ ਤਰ੍ਹਾਂ ਮਰਵਾਈਦਾ ਅਤੇ ਇਸ ਤਰ੍ਹਾਂ ਦੀ ਪਾਲਿਸੀ ਘਟੀਦੀ ਹੈ। ਅਤੇ ਕਾਂਗਰਸ ਦੀ ਤੁਸੀਂ ਗੱਲ ਕੀਤੀ ਹੈ, ਕਾਂਗਰਸ ਵੀ ਇਸ ਉੱਤੇ ਬੋਲ ਨਹੀਂ ਰਹੀ। ਕਿਉਂ ਨਹੀਂ ਬੋਲ ਰਹੀ? ਇਹ ਕਹਿੰਦੇ ਹੈ ਕਿ ਇਹ ਕੌਮੀ ਪਾਲਿਸੀ ਹੈ, ਜਿਹਦਾ ਮਤਲਬ ਹੈ ਜਿਹੜਾ ਬਲੂ ਸਟਾਰ ਹੋਇਆ ਉਹ ਇੰਡੀਆ ਦੀ ਕੌਮੀ ਪਾਲਿਸੀ ਸੀ। ਉਸ ਤੋਂ ਬਾਅਦ ਜਿਹੜੀ ਨਸਲਕੁਸ਼ੀ ਰਾਜੀਵ ਗਾਂਧੀ ਨੇ ਕੀਤੀ ਹੈ, ਉਹਦੇ ਤੇ ਗੱਲ ਨਹੀਂ ਕਰਨੀ, ਕਿਉਂ ਕਰਕੇ ਉਹ ਨਸਲਕੁਸ਼ੀ ਹੈ। ਦੰਗੇ ਤਾਂ ਦੋ ਫਿਰਕਿਆਂ ਦੇ ਵਿੱਚ ਹੁੰਦੇ ਆ, ਹੈ ਨਾ, ਪਰ ਸਿਰਫ ਸਿੱਖਾਂ ਨੂੰ ਮਾਰੇ ਗਿਆ ਇੱਕ ਫਿਰਕੇ ਨੇ। ਸੋ ਇਹਦਾ ਮਤਲਬ ਹੈ ਇਹ ਕਤਲੇਆਮ ਤੇ ਇਹ ਨਸਲਕੁਸ਼ੀ ਸਿੱਖਾਂ ਦੀ ਕੀਤੀ ਗਈ ਹੈ। ਇਹ ਲੋਕ ਕਦੇ ਵੀ ਕੌਮੀ ਪਾਲਿਸੀ ਦੇ ਉੱਤੇ ਬੋਲ ਨਹੀਂ ਸਕਦੇ। ਕਿਸੇ ਵੀ ਤੁਸੀਂ ਕੈਂਡੀਡੇਟ ਕੋਲੇ ਚਲੇ ਜਾਓ, ਉਹ ਇਹਨਾਂ ਗੱਲਾਂ ਦੇ ਉੱਤੇ ਜਵਾਬ ਨਹੀਂ ਦੇਣਗੇ।
ਲੱਗਦਾ ਹੈ ਕੋਈ ਉਹਨਾਂ ਨੂੰ ਜਾਪਦਾ ਹੋਵੇ, ਵਿਰਸਾ ਸਿੰਘ ਵਲਟੋਹਾ ਨੂੰ ਜਾਪਦਾ ਹੋਵੇ ਕਿ ਇਸ ਪੋਲਿਟਿਕਸ ਦੇ ਨਾਲ, ਜਾਂ ਕੁਲਬੀਰ ਸਿੰਘ ਜੀਰਾ ਦਾਅਵਾ ਕਰਦੇ ਨੇ ਕਿ ਮੇਰਾ ਬੈਕਗਰਾਉਂਡ ਪੰਥਕ ਹੈ, ਮੈਂ ਪੰਥ ਦਾ ਹਾਂ, ਤਾਂ ਕਿਤੇ ਨਾ ਕਿਤੇ ਕੋਈ ਵੱਡਾ ਇਫੈਕਟ ਪੈ ਰਿਹਾ ਹੋਵੇ।
ਜਿਹੜੇ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਸਹੁੰ ਚੱਕੀ ਸੀ ਅਕਾਲ ਤਖਤ ਸਾਹਿਬ ਦੇ ਪ੍ਰਧਾਨ ਦੇ ਸਾਹਮਣੇ, ਉੱਥੋਂ ਮੁਨਕਰ ਹੋ ਕੇ ਜਦੋਂ ਦੇ ਗਏ ਹੈ, ਇਹਨਾਂ ਦਾ ਕੱਖ ਨਹੀਂ ਰਿਹਾ, ਕੱਖ ਨਹੀਂ ਰਿਹਾ। ਹੁਣ ਦੇਖ ਲਓ ਭੱਜੇ ਫਿਰਦੇ ਆ, ਇਹਨਾਂ ਦੇ ਪਿੱਛੇ ਕੋਈ ਗੱਲ ਹੀ ਨਹੀਂ ਰਹੀ।
ਭਾਈ ਅੰਮ੍ਰਿਤਪਾਲ ਸਿੰਘ ਵੀ ਖਡੂਰ ਸਾਹਿਬ ਹਲਕੇ ਤੋਂ ਚੋਣ ਲੜ ਰਹੇ ਨੇ, ਕਿ ਜਿਸ ਤਰੀਕੇ ਦੇ ਨਾਲ ਤੁਸੀਂ ਉੱਥੋਂ ਕੈਂਡੀਡੇਟ ਵਿਡਰਾਲ ਕੀਤਾ, ਕਿ ਉਹਨਾਂ ਦੇ ਪਰਿਵਾਰ ਨੇ ਜਾਂ ਉਹਨਾਂ ਨੇ ਤੁਹਾਡੇ ਕੋਲ ਅਪਰੋਚ ਕੀਤਾ ਸੀਗਾ?
ਅਸੀਂ ਆਪਣਾ ਕੈਂਡੀਡੇਟ ਖੜ੍ਹਾ ਕਰ ਦਿੱਤਾ ਸੀਗਾ, ਪਰ ਜਦੋਂ ਇਹ ਉਹਨਾਂ ਦੀ ਸੀਟ ਪੱਕੀ ਹੋ ਗਈ ਕਿ ਉਹ ਲੜ ਸਕਦੇ ਹੈ, ਫਿਰ ਅਸੀਂ ਆਪਣਾ ਕੈਂਡੀਡੇਟ ਬਲੇਰ ਸਾਹਿਬ ਪਿੱਛੇ ਖਿੱਚ ਲਿਆ ਸੀ, ਕਿਉਂ ਕਰਕੇ ਉਹ ਜੇਲ੍ਹ ਦੇ ਵਿੱਚ ਹੈਗੇ ਹੈ ਅਤੇ ਬੜੀ ਜ਼ਰੂਰਤ ਹੈ ਕਿ ਇਹੋ ਜਿਹਾ ਲੀਡਰ ਇਹ ਜੇਲ੍ਹ ਚੋਂ ਬਾਹਰ ਨਿਕਲੇ ਅਤੇ ਪਤਾ ਲੱਗੇ ਕਿ ਸਿੱਖਾਂ ਦੇ ਨਾਲ ਬੇਇਨਸਾਫੀ ਹਿੰਦੂਤਵ ਹਕੂਮਤ ਕਰ ਰਹੀ ਹੈ।
ਕੀ ਲੱਗਦਾ ਕਿ ਖਹਿਰੇ ਦੇ ਨਾਲ ਕੋਈ ਮੁਕਾਬਲਾ ਨਜ਼ਰ ਆਉਂਦਾ ਤੁਹਾਨੂੰ?
ਮੈਂ ਇਹਨਾਂ ਬੰਦਿਆਂ ਦੀ ਗੱਲ ਨਹੀਂ ਕਰਦਾ ਜੀ, ਕਿਉਂ ਕਰਕੇ ਇਹ ਤਾਂ ਪਾਰਟੀਆਂ ਨੇ ਖੜ੍ਹੇ ਕੀਤੇ ਹੋਏ ਹੈ। ਇਹ ਇਹਨਾਂ ਦਾ ਆਪਣਾ ਮਨ ਥੋੜ੍ਹੀ ਹੈ, ਜੋ ਪਿੱਛੋਂ ਪਾਰਟੀ ਇਹਨਾਂ ਨੂੰ ਕਹਿੰਦੀ ਆ ਉਹ ਕਹਿ ਦਿੰਦੇ ਹੈਗੇ ਆ।
ਤੇ ਇਹਨਾਂ ਨੇ ਜ਼ੁਲਮ ਬਹੁਤ ਕੀਤੇ ਹੈਗੇ ਹੈ, ਬਲੂ ਸਟਾਰ ਕੀਤਾ, ਰਾਜੀਵ ਗਾਂਧੀ ਨੇ ਨਸਲਕੁਸ਼ੀ ਕੀਤੀ ਹੈ ਤੇ ਬਹੁਤ ਜ਼ਬਰ ਕੀਤੇ ਹੋਏ ਹੈ ਇਹ ਲੋਕਾਂ ਨੇ ਤੇ ਇਹਨਾਂ ਦੀ ਪਾਰਟੀ ਨੇ ਸਿੱਖਾਂ ਦੇ ਉੱਤੇ। ਤੇ ਜੋ ਇਹਨਾਂ ਦੀ ਪਾਰਟੀ ਕਹਿੰਦੀ ਉਹ ਕਰੀ ਜਾਂਦੇ ਆ ਤੇ ਕਰੀ ਜਾਣ, ਮੈਨੂੰ ਕੀ ਫਰਕ ਪੈਂਦਾ।
T V eighty four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਸੰਗਰੂਰ ਹਲਕੇ ਨੂੰ ਹੌਟ ਸੀਟ ਕਰਕੇ ਮੰਨਿਆ ਜਾ ਰਿਹਾ ਏ, ਤਾਂ ਇਸੇ ਨੂੰ ਲੈ ਕੇ ਚੋਣ ਅਖਾੜੇ ਭਖ ਚੁੱਕੇ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਮੇਰੇ ਨਾਲ ਨੇ। ਵੱਖ-ਵੱਖ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਧਰਾਤਲ ਤੇ ਵਿਚਰਦੇ ਨਜ਼ਰ ਆਉਂਦੇ ਨੇ। ਗੱਲਬਾਤ ਕਰਦੇ। ਮਾਨ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰ ਸਾਹਿਬ, thank you very much.
Mann ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਗਰਾਊਂਡ ਤੇ ਜਾ ਕੇ ਲੋਕਾਂ ਨੂੰ ਮਿਲਦੇ ਹੋ, ਚੋਣ ਪ੍ਰਚਾਰ ਲਗਾਤਾਰ ਗਰਾਊਂਡ ਦੇ ਉੱਪਰ ਹੋ ਰਿਹਾ ਹੈ। ਸਭ ਤੋਂ ਪਹਿਲਾਂ ਦੱਸੋ ਕਿ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਨਜ਼ਰ ਆ ਰਹੀਆਂ ਨੇ ਲੋਕਾਂ ਦੇ ਵੱਲੋਂ?
ਬਹੁਤ ਲੋਕਾਂ ਨੂੰ ਚਾਅ ਹੈ ਕਿ ਐਤਕੀ ਪੰਥ ਨੂੰ ਜਿਤਾਇਆ ਜਾਵੇ ਸਾਰੇ ਪਾਸੇ, ਕਿਉਂ ਕਰਕੇ ਸਾਡੀ ਪਾਰਟੀ ਨੇ ਕਿਸੇ ਨਾਲ ਬੇਇਨਸਾਫੀ ਨਹੀਂ ਕੀਤੀ ਕਿਸੇ ਕੌਮ ਦੇ ਨਾਲ। ਸਾਰਿਆਂ ਨੂੰ ਉਹਨਾਂ ਦਾ ਬਣਦਾ ਹਿੱਸਾ, ਹਿੰਦੂਆਂ, ਰੰਗਰੇਟੇ ਸਿੱਖਾਂ ਨੂੰ, ਸਿੱਖਾਂ ਨੂੰ, ਹਿੰਦੂਆਂ ਨੂੰ, ਜਿਹੜੇ ਵੀ ਆਪਣੇ ਜੈਨੀ ਹੈ, ਜਿਹੜੇ ਵੀ ਇੱਥੇ ਵਸਿੰਦੇ ਹੈਗੇ ਆ, ਸਾਰਿਆਂ ਨੂੰ ਉਹਨਾਂ ਦੇ ਬਣਦਾ ਹਿੱਸਾ ਦਿੱਤਾ ਹੈਗਾ ਬਗੈਰ ਕਿਸੇ ਡਿਸਕ੍ਰਿਮੀਨੇਸ਼ਨ ਤੋਂ।
ਜੀ। ਹੂੰ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਜੇ ਉਹਨਾਂ ਦੀ ਭੂਮਿਕਾ ਨੂੰ ਦੇਖਿਆ ਜਾਵੇ ਤਾਂ ਉਹ ਦਾਅਵੇ ਵੀ ਕਰਦੇ ਨੇ ਕਿ ਇਸ ਹਲਕੇ ਦੇ ਵਿੱਚ ਖਾਸ ਕਰ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਕੇਡਰ ਮੰਨਿਆ ਜਾਂਦਾ, ਲੋਕ ਲੰਬੇ ਸਮੇਂ ਤੋਂ ਉਹਨਾਂ ਨੂੰ ਜਿੱਤ ਦੇ ਕੇ ਨਿਵਾਜ਼ਦੇ ਰਹੇ ਨੇ। ਤੇ ਕਿਸ ਤਰ੍ਹਾਂ ਦੇਖਦੇ ਹੋ ਸੀ ਜਿਹੜਾ ਮੌਜੂਦਾ ਸਮੇਂ ਦੇ ਵਿੱਚ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਕਾਰਜਕਾਲ ਨੂੰ ਲੈ ਕੇ ਕਿਹੜੇ ਸੰਦਰਭ ਦੇ ਵਿੱਚ ਸੋਚਦੇ ਨੇ ਮਾਨ ਸਾਹਿਬ?
ਹੁਣ ਉਹਨਾਂ ਦਾ ਕਾਲ ਸਮਾਪਤ ਹੋ ਗਿਆ ਸਾਧ ਸਾਹਿਬ।
ਹੂੰ ਕਾਰਨ ਕੀ ਮੰਨਦੇ ਹੋ ਜੀ?
ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੋਂ ਮੁਨਕਰ ਹੋ ਗਏ। ਲੋਕਾਂ ਦੇ ਜਿਹੜੀਆਂ ਉਮੀਦਾਂ ਸੀਗੀਆਂ, ਜਿਹੜੇ ਵਾਅਦੇ ਕੀਤੇ ਸੀਗੇ, ਉਹ ਪੂਰੇ ਨਹੀਂ ਕੀਤੇ। ਨਸ਼ੇ ਤੇ ਚਿੱਟਾ ਬਹੁਤ ਵਿਕਣ ਲੱਗ ਪਿਆ ਹੈਗਾ ਔਰ ਸਾਨੂੰ ਤਾਂ ਗਵਰਨਮੈਂਟ ਦਿਖਦੀ ਨਹੀਂ। ਇਹ ਜਿਹੜੀ ਵੀ ਇਸ ਹਲਕੇ ਦੇ ਵਿੱਚ ਤਿੰਨ ਜ਼ਿਲ੍ਹੇ ਬਰਨਾਲਾ, ਸੰਗਰੂਰ ਤੇ ਮਲੇਰਕੋਟਲੇ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ ਹੈ, ਉਹ ਸਾਡੇ ਕਰਕੇ ਹੋਈ ਹੈ। ਜਿਹੜਾ ਸਾਨੂੰ ਐਮ ਪੀ ਫੰਡ ਮਿਲਿਆ, ਉਹ ਬਹੁਤ ਸੋਹਣੀ ਤਰ੍ਹਾਂ ਸਾਰੇ ਪਾਸੇ ਵੰਡ ਦਿੱਤਾ।
ਜੀ।
ਜਿੰਨੇ ਵੀ ਸਾਡੇ ਇਲਾਕੇ ਦੇ ਵਿੱਚ ਕੈਂਸਰ ਦੇ ਮਰੀਜ਼ ਨੇ, ਸਾਰਿਆਂ ਨੂੰ ਸਾਢੇ ਤਿੰਨ ਤਿੰਨ ਲੱਖ ਦਿੱਤਾ ਗਿਆ। ਜਿੰਨੇ ਵੀ ਲੋਕ ਹੈਂਡੀਕੈਪਟ ਹੈ, ਉਹਨਾਂ ਨੂੰ ਸਕੂਲ ਉਹ ਤਿੰਨ ਪਹੀਆਂ ਵਾਲੀਆਂ ਮੋਟਰਾਂ ਦੇ ਦਿੱਤੀਆਂ।
ਜਿਹੜੇ ਜ਼ਿਆਦਾ ਹੈਂਡੀਕੈਪਟ ਹੈ ਉਹਨਾਂ ਕੋਲੇ ਉਹ ਤਿੰਨ ਪਹੀਆਂ ਵਾਲੀਆਂ ਬੈਟਰੀ ਦੀਆਂ ਮੋਟਰਾਂ ਹੈਗੀਆਂ, ਕੰਨਾਂ ਨੂੰ ਸੁਣਨ ਦੇ ਲਈ ਮਸ਼ੀਨਾਂ ਦੇ ਦਿੱਤੀਆਂ, ਜਿਨ੍ਹਾਂ ਨੂੰ ਦਿਖਦਾ ਨਹੀਂ ਉਹਨਾਂ ਨੂੰ ਸੋਟੀਆਂ ਦੇ ਦਿੱਤੀਆਂ ਜਿਹੜਾ ਕਿ ਟੋਹ ਕੇ ਦੇਖ ਸਕਦੇ ਅੱਗੇ ਠੀਕ ਹੈ ਕਿ ਨਹੀਂ।
ਜੀ
ਸੋ ਮੇਰਾ ਮਤਲਬ ਐ ਨਹੀਂ ਆਪਾਂ ਕਹਿ ਸਕਦੇ ਕਿ ਆਪਾਂ ਨੇ ਫਜ਼ੂਲ ਆਪਣਾ ਟਾਈਮ ਇੱਥੇ ਵੇਸਟ ਕੀਤਾ ਅਤੇ ਘੱਗਰ ਦਰਿਆ ਜਿਹੜੀ ਇਸ ਇਲਾਕੇ ਦੀ ਬਲਾ ਹੈ, ਉਹਦੇ ਬਾਰੇ ਵੀ ਅਸੀਂ ਤਿਆਰੀ ਕਰ ਰਹੇ ਹਾਂ ਅਤੇ ਦੋ ਚਿੱਠੀਆਂ ਮੈਂ ਚੀਫ ਸੈਕਟਰੀ ਨੂੰ ਲਿਖ ਚੁੱਕਿਆ ਕਿ ਇਹਦੇ ਜਿਹੜੇ ਬੰਨੇ ਹੈ ਉਹ ਤਕੜੇ ਕੀਤੇ ਜਾਣ ਅਤੇ ਹੇਠਲਾ ਪਾਸਾ ਜਿਹੜਾ ਪਿਛਲੇ ਹੜ੍ਹਾਂ ਦੇ ਵਿੱਚ ਪਿੱਛੋਂ ਰੇਤ ਅਤੇ ਮਿੱਟੀ ਆਈ ਹੈ ਉਹਨੂੰ ਕੱਢਿਆ ਜਾਵੇ, ਜਿਹਦੇ ਨਾਲ ਇਹਦੀ ਡੂੰਘਾਈ ਪੂਰੀ ਹੋ ਜੇ, ਜਿਹੜਾ ਇਸ ਸਾਲ ਇਹ ਫੇਰ ਹੜ੍ਹਾਂ ਦੇ ਨਾਲ ਸਾਡੀ ਜ਼ਿੰਦਗੀ ਤਬਾਹ ਨਾ ਕਰ ਦੇਵੇ ਸਾਡੇ ਲੋਕਾਂ ਦੀ।
ਜੀ ਜੀ ਜੀ। ਮਾਨ ਸਾਹਿਬ, ਜੇ ਦੇਖਣਾ ਹੋਵੇ ਤਾਂ ਜਿਹੜੀਆਂ ਦੂਜੀਆਂ ਰਵਾਇਤੀ ਜਾਂ ਨਵੀਆਂ ਸਿਆਸੀ ਧਿਰਾਂ ਨੇ ਤਾਂ ਉਹਨਾਂ ਦੇ ਕਿਤੇ ਨਾ ਕਿਤੇ ਲੋਕਾਂ ਨੂੰ ਲੈ ਕੇ ਵਾਅਦੇ ਹੁੰਦੇ ਨੇ ਕਿ ਤੁਹਾਨੂੰ ਆਟਾ ਦਾਲ ਸਕੀਮ, ਪੈਨਸ਼ਨ ਜਾਂ ਇਸ ਤਰੀਕੇ ਦੇ ਨਾਲ ਬਹੁਤ ਸਾਰੇ ਲਾਲਚ ਦਿੱਤੇ ਜਾਂਦੇ ਨੇ, ਪਰ ਮਾਨ ਸਾਹਿਬ ਦੀ ਇਸ ਤਰ੍ਹਾਂ ਦੀ ਕਿਹੜੀ ਪੋਲਿਟਿਕਸ ਹੈ ਜਿਸ ਪੋਲਿਟਿਕਸ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਲੋਕ ਤੁਹਾਨੂੰ ਇੰਨੀ ਜਲਦੀ ਇੰਨਾ ਵੱਡਾ ਫਤਵਾ ਦਿੰਦੇ ਨੇ?
ਇਹਦੀ ਵਜ੍ਹਾ ਕਿ ਜੋ ਅਸੀਂ ਕਹਿੰਦੇ ਹਾਂ ਅਸੀਂ ਕਰ ਦਿੰਦੇ ਹਾਂ, ਜਿਹੜੀਆਂ ਲੋੜਾਂ ਹੈਗੀਆਂ ਉਹ ਪੂਰੀਆਂ ਕਰ ਦਿੰਦੇ ਹਾਂ। ਹੁਣ ਜਿਹੜੇ ਗਰੀਬ ਆਦਮੀ ਆ ਉਹਨਾਂ ਦੀ ਰੋਜ਼ ਗੱਲ ਕਰੀਦੀ ਹੈਗੀ ਹੈ ਕਿ ਇੱਥੇ ਗਰੀਬੀ ਬਹੁਤ ਜ਼ਿਆਦਾ ਹੈ। ਇੰਦਰਾ ਗਾਂਧੀ ਨੇ ਨਾਅਰਾ ਲਾਇਆ ਸੀਗਾ ਰੋਟੀ ਕੱਪੜਾ ਮਕਾਨ, ਅਤੇ ਕੋਈ ਕਾਂਗਰਸੀ ਨੇ ਉਸ ਤੋਂ ਬਾਅਦ ਇਸ ਚੀਜ਼ ਦੀ ਪਰਵਾਹ ਨਹੀਂ ਕੀਤੀ। ਅਤੇ ਮੋਦੀ ਨੇ ਨਾਅਰਾ ਦਸ ਸਾਲ ਪਹਿਲਾਂ ਲਾਇਆ ਸੀਗਾ ਕਿ ਹਰੇਕ ਘਰ ਮੇ ਨੌਕਰੀ ਹੋਗੀ, ਅਤੇ ਮੋਦੀ ਨੇ ਵੀ ਆਪਣਾ ਵਾਅਦਾ ਪੂਰਾ ਨਹੀਂ ਕੀਤਾ। ਅਤੇ ਆਮ ਪਾਰਟੀ ਨੇ ਕਿਹਾ ਸੀਗਾ ਕਿ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਚੜ੍ਹਦੇ ਮਹੀਨੇ ਹਜ਼ਾਰ ਰੁਪਈਆ ਆ ਜਾਇਆ ਕਰੂਗਾ। ਸੋ ਜਿਹੜੇ ਵਾਅਦੇ ਕੀਤੇ ਹੈ ਇਹ ਹੁਣ ਬੂਮਰੈਂਗ ਕਰ ਰਹੇ ਆ। ਇਹਦਾ ਮਤਲਬ ਹੈ ਕਿ ਅੱਗੇ ਜਾ ਕੇ ਪਿੱਛੇ ਆ ਕੇ ਇਹ ਵਾਅਦੇ ਇਹਨਾਂ ਲੋਕਾਂ ਦੇ ਵਿੱਚ ਜਿਹੜੇ ਵਸ ਗਏ ਹੈ, ਇਹ ਸਰਕਾਰਾਂ ਨੂੰ, ਪਾਰਟੀ ਨੂੰ ਤੰਗ ਕਰ ਰਹੇ ਹੈ ਕਿ ਅਸੀਂ ਇਹ ਵਾਅਦੇ ਕਰ ਤਾਂ ਬੈਠੇ, ਪੂਰਾ ਤਾਂ ਕੋਈ ਕੀਤਾ ਨਹੀਂ।
ਹੂੰ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੀ ਗੱਲ ਹੋਵੇ ਤਾਂ ਉਹ ਅੰਤਲੇ ਦਿਨਾਂ ਦੇ ਵਿੱਚ ਤੁਹਾਡੀ ਪਾਰਟੀ ਨੂੰ ਤੁਹਾਨੂੰ ਸਮਰਥਨ ਦੇਣ ਦਾ ਐਲਾਨ ਕਰਦੇ ਨੇ, ਤੇ ਜੇ ਬਾਪੂ ਬਲਕੌਰ ਸਿੰਘ ਦੀ ਗੱਲ ਹੋਵੇ ਤਾਂ ਉਹਨਾਂ ਨੇ ਹਾਲ ਦੇ ਵਿੱਚ ਕਾਂਗਰਸ ਨੂੰ ਸਪੋਰਟ ਕੀਤਾ ਆ, ਜਿੱਥੇ ਰੈਲੀਆਂ ਹੁੰਦੀਆਂ ਉੱਥੇ ਲਗਾਤਾਰ ਜਾ ਰਹੇ ਨੇ।
ਹਾਂ,
ਫਿਰ ਇਹ ਜਿਹੜੀ ਨੀਤੀ ਹੈ ਇਸ ਨੂੰ ਕਿਵੇਂ ਦੇਖਿਆ ਜਾਵੇ, ਕਿਉਂਕਿ ਲੋਕਾਂ ਦੇ ਵੱਲੋਂ ਸਵਾਲ ਵੀ ਕੀਤੇ ਜਾਂਦੇ ਕਿ ਕਾਂਗਰਸ ਨੇ ਸਿੱਧੂ ਮੂਸੇਵਾਲੇ ਦੇ ਇਨਸਾਫ ਦੇ ਉੱਪਰ ਲਗਾਤਾਰ ਜਿਹੜੀ ਇੱਕ ਸੌੜੀ ਰਾਜਨੀਤੀ ਕੀਤੀ ਹੈ।
ਪਤਾ ਨਹੀਂ, ਅਸੀਂ ਤਾਂ ਇਸ ਗੱਲ ਨੂੰ ਪਾਰਲੀਮੈਂਟ ਦੇ ਵਿੱਚ ਵੀ ਪਹੁੰਚਾ ਤਾ ਸੀਗਾ ਤੇ ਸ਼ਾਇਦ ਸਰਦਾਰ ਬਲਕੌਰ ਸਿੰਘ ਦਾ ਦਿਲ ਬਹੁਤ ਮੁਲਾਇਮ ਹੈ, ਤਰਸ ਵਾਲਾ ਹੈ। ਉਹ ਸਮਝਦੇ ਹੈ ਕਿ ਕਾਂਗਰਸ ਬਹੁਤ ਮਾੜੀ ਹੋ ਗਈ ਹੈ ਤੇ ਮੇਰੇ ਜਾਣ ਦੇ ਨਾਲ ਇਹਦੇ ਵਿੱਚ ਜਾਨ ਪੈ ਜੂ, ਸ਼ਾਇਦ ਇਸ ਕਰਕੇ ਉੱਧਰ ਪ੍ਰਚਾਰ ਕਰਨਾ ਸ਼ੁਰੂ ਕੀਤਾ।
ਜਿਹੜੇ ਤੁਹਾਡੇ ਪੋਸਟਰ ਨੇ ਜਾਂ ਮੈਨੀਫੈਸਟੋ ਨੇ, ਉਹਦੇ ਵਿੱਚ ਸਿੱਧੂ ਮੂਸੇਵਾਲੇ ਦੀ ਇਨਸਾਫ ਦੀ ਗੱਲ ਲਗਾਤਾਰ ਕੀਤੀ ਜਾ ਰਹੀ ਹੈ। ਗਾਹੇ ਬਗਾਹੇ ਵੀ ਤੁਸੀਂ ਸਟੇਜਾਂ ਤੋਂ ਮੂਸੇਵਾਲੇ ਦਾ ਜ਼ਿਕਰ ਕਰਦੇ ਹੋ, ਤਾਂ ਕੀ ਲੱਗਦਾ ਹੈ ਜੀ, ਕਾਂਗਰਸ ਤਾਂ ਉਹਨਾਂ ਦਾ ਜ਼ਿਕਰ ਕਰ ਨਹੀਂ ਰਹੀ ਕੋਈ, ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਚਾਰਾਜੋਈ ਨਹੀਂ ਕੀਤੀ ਜਾ ਰਹੀ, ਫਿਰ ਕੀ ਲੱਗਦਾ ਕਿ ਬਾਪੂ ਬਲਕੌਰ ਸਿੰਘ ਦੀ ਕੋਈ ਮਜਬੂਰੀ ਹੋ ਸਕਦੀ ਹੈ ਕਾਂਗਰਸ ਜੁਆਇਨ ਕਰਨਾ?
ਮੈਂ ਤਾਂ ਅੱਜ ਵੀ ਅੱਜ ਵੀ ਮੈਨੂੰ ਨਹੀਂ ਜੀ ਪਤਾ, ਮੈਂ ਤਾਂ ਉਹਨਾਂ ਦੀ ਇੱਜ਼ਤ ਕਰਦਾ ਕਿਉਂ ਕਰਕੇ ਉਹ ਇੱਕ ਇਹੋ ਜਿਹੇ ਦਲੇਰ ਆਦਮੀ ਜਿਹਦੇ ਬਾਹਾਂ ਦੇ ਉੱਤੇ ਸੰਤ ਜਰਨੈਲ ਸਿੰਘ ਦਾ ਇਹ ਟੈਟੂ ਲੱਗੇ ਹੋਏ ਸੀ, ਇੱਕ ਪਾਸੇ ਏ ਕੇ ਫੋਰਟੀ ਸੈਵਨ ਸੀਗੀ। ਮੈਂ ਤਾਂ ਮੂਸੇਵਾਲੇ ਦੀ ਬਹੁਤ ਇੱਜ਼ਤ ਕਰਦਾ ਅਤੇ ਉਹਦੇ ਬਾਪੂ ਜੀ ਅਤੇ ਮਾਤਾ ਜੀ ਦੀ ਵੀ ਬਹੁਤ ਇੱਜ਼ਤ ਕਰਦਾ। ਮੈਂ ਇਹ ਬਿਲਕੁਲ ਉਹਨਾਂ ਦੇ ਖਿਲਾਫ ਨਹੀਂ ਜਾਣਾ, ਜੋ ਮਰਜ਼ੀ ਉਹ ਕਰਨ, ਉਹਨਾਂ ਦੀ ਮਰਜ਼ੀ ਹੈ ਅਤੇ ਆਪਣਾ ਗੱਡਾ ਰਿੜ੍ਹੀ ਜਾਂਦਾ, ਸੋ ਸਾਨੂੰ ਕੋਈ ਅਫਸੋਸ ਨਹੀਂ ਹੋਣਾ ਚਾਹੀਦਾ।
ਜੀ। ਮਾਨ ਸਾਹਿਬ, ਜੇ ਮੁਕਾਬਲੇ ਦੇ ਤੌਰ ਤੇ ਦੇਖਿਆ ਜਾਵੇ ਤਾਂ ਕਾਂਗਰਸ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ ਹੋਇਆ, ਤੁਹਾਡੇ ਵਿਰੋਧੀ ਬਣ ਕੇ ਲਗਾਤਾਰ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ। ਕੀ ਲੱਗਦਾ ਕਿ ਖਹਿਰੇ ਦੇ ਨਾਲ ਕੋਈ ਮੁਕਾਬਲਾ ਨਜ਼ਰ ਆਉਂਦਾ ਤੁਹਾਨੂੰ?
ਮੈਂ ਇਹਨਾਂ ਬੰਦਿਆਂ ਦੀ ਗੱਲ ਨਹੀਂ ਕਰਦਾ ਜੀ, ਕਿਉਂ ਕਰਕੇ ਇਹ ਤਾਂ ਪਾਰਟੀਆਂ ਨੇ ਖੜ੍ਹੇ ਕੀਤੇ ਹੋਏ ਹੈ। ਇਹ ਇਹਨਾਂ ਦਾ ਆਪਣਾ ਮਨ ਥੋੜ੍ਹੀ ਹੈ, ਜੋ ਪਿੱਛੋਂ ਪਾਰਟੀ ਇਹਨਾਂ ਨੂੰ ਕਹਿੰਦੀ ਆ ਉਹ ਕਹਿ ਦਿੰਦੇ ਹੈਗੇ ਆ। ਇਹ ਆਜ਼ਾਦ ਤਾਂ ਹੈ ਨਹੀਂ ਗੇ ਅਤੇ ਇਹਨਾਂ ਨੇ ਜ਼ੁਲਮ ਬਹੁਤ ਕੀਤੇ ਹੈਗੇ ਹੈ, ਬਲੂ ਸਟਾਰ ਕੀਤਾ, ਰਾਜੀਵ ਗਾਂਧੀ ਨੇ ਨਸਲਕੁਸ਼ੀ ਕੀਤੀ ਹੈ ਅਤੇ ਬਹੁਤ ਜ਼ਬਰ ਕੀਤੇ ਹੋਏ ਹੈ ਇਹ ਲੋਕਾਂ ਨੇ ਅਤੇ ਇਹਨਾਂ ਦੀ ਪਾਰਟੀ ਨੇ ਸਿੱਖਾਂ ਦੇ ਉੱਤੇ।
ਹੂੰ
ਅਤੇ ਜੋ ਇਹਨਾਂ ਦੀ ਪਾਰਟੀ ਕਹਿੰਦੀ ਉਹ ਕਰੀ ਜਾਂਦੇ ਆ ਅਤੇ ਕਰੀ ਜਾਣ, ਮੈਨੂੰ ਕੀ ਫਰਕ ਪੈਂਦਾ।
ਜੀ। ਪਿਛਲੇ ਸਮੇਂ ਦੇ ਦਰਮਿਆਨ ਇੱਕ ਮੰਗ ਉੱਠੀ ਸੀ ਕਿ ਪੰਜਾਬ ਵਿਚਲੀ ਜਿਹੜਾ ਗੈਰ ਪੰਜਾਬੀ ਜ਼ਮੀਨ ਖਰੀਦਦਾ ਹੈ ਜਾਂ ਜਿਹੜੀਆਂ ਪੰਜਾਬ ਵਿਚਲੀਆਂ ਨੌਕਰੀਆਂ ਨੇ ਸਰਕਾਰੀ ਹੋਣ ਜਾਂ ਪ੍ਰਾਈਵੇਟ ਹੋਣ, ਉਹਨਾਂ ਦੇ ਉੱਪਰ ਕੋਈ ਨਾ ਕੋਈ ਕਾਨੂੰਨ ਘੜਿਆ ਜਾਣਾ ਚਾਹੀਦਾ ਹੈ, ਤੇ ਇਸੇ ਮਸਲੇ ਦੇ ਉੱਪਰ ਮੌਜੂਦਾ ਸਮੇਂ ਦੇ ਵਿੱਚ ਸੁਖਪਾਲ ਖਹਿਰਾ ਬਿਆਨ ਕਰਦੇ ਬਿਆਨਬਾਜ਼ੀ ਕਰਦੇ ਨੇ, ਤੇ ਉਸ ਤੋਂ ਬਾਅਦ ਪੀ ਐਮ ਮੋਦੀ ਦੇ ਵੱਲੋਂ ਵੀ ਇੱਕ ਟਵੀਟ ਕੀਤਾ ਜਾਂਦਾ ਹੈ, ਉਹਨਾਂ ਦੇ ਵੱਲੋਂ ਇੱਕ ਸਪੀਚ ਵੀ ਕੀਤੀ ਜਾਂਦੀ ਹੈ ਬਿਹਾਰ ਦੇ ਵਿੱਚ ਜਾ ਕੇ। ਕੀ ਲੱਗਦਾ ਕਿ ਇਸ ਮੁੱਦੇ ਨੂੰ ਇਹਨਾਂ ਦਿਨਾਂ ਦੇ ਵਿੱਚ ਛੇੜਨ ਦੀ ਕੀ ਲੋੜ ਜਾਪਦੀ ਹੈ, ਕੀ ਮੁੱਖ ਤੌਰ ਤੇ ਮੰਨਦੇ ਹੋ ਕਾਰਨ?
ਮੈਨੂੰ ਤਾਂ ਇਹਦੀ ਗੱਲ ਸਮਝ ਤਾਂ ਹੈ ਨਹੀਂ ਜੀ, ਪਰ ਮੋਦੀ ਦੀ ਜਿਹੜੀ ਪਾਲਿਸੀ ਹੈ ਕਿ ਜਿਹੜਾ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਉਹ ਹਿੰਦੁਸਤਾਨ 'ਚ ਰਹੇ ਜਾਂ ਬਾਹਰ ਦੇ ਮੁਲਕਾਂ 'ਚ ਚਲਿਆ ਜਾਵੇ, ਉਹਨੂੰ ਗੋਲੀ ਨਾਲ ਸਾਡੀਆਂ ਏਜੰਸੀਆਂ ਮਰਵਾ ਦੇਣਗੀਆਂ। ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ ਹੈ, ਮਲਕ ਨੂੰ ਮਾਰਤਾ ਹੈ, ਸੁਖਦੂਲ ਸਿੰਘ ਨੂੰ ਮਾਰਤਾ ਹੈ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਨੂੰ ਮਾਰ ਦਿੱਤਾ ਹੈਗਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਰੋਡੇ ਨੂੰ ਮਾਰਤਾ, ਤੇ ਇੱਥੇ ਆਪਣੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦਿਖਾ ਕੇ ਮਾਰ ਦਿੱਤਾ ਹੈਗਾ, ਤੇ ਨਾਲ ਲੱਗਦੇ ਮਾਨਸਾ ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ। ਪਹਿਲਾਂ ਤਾਂ ਮੋਦੀ ਸਾਹਿਬ ਇਹ ਸਮਝਾਉਣ ਕਿ ਆਪਣੇ ਮੁਲਕ ਦੇ ਬੰਦਿਆਂ ਨੂੰ ਇਸ ਤਰ੍ਹਾਂ ਮਰਵਾਈਦਾ ਤੇ ਇਸ ਤਰ੍ਹਾਂ ਦੀ ਪਾਲਿਸੀ ਘੜੀਦੀ ਹੈ। ਤੇ ਕਾਂਗਰਸ ਦੀ ਤੁਸੀਂ ਗੱਲ ਕੀਤੀ ਹੈ, ਕਾਂਗਰਸ ਵੀ ਇਸ ਉੱਤੇ ਬੋਲ ਨਹੀਂ ਰਹੀ।
ਹੂੰ
ਕਿਉਂ ਨਹੀਂ ਬੋਲ ਰਹੀ? ਇਹ ਕਹਿੰਦੇ ਹੈ ਕਿ ਇਹ ਕੌਮੀ ਪਾਲਿਸੀ ਹੈ, ਇੰਡੀਆ ਦੀ ਕੌਮੀ ਪਾਲਿਸੀ ਦੇ ਉੱਤੇ ਅਸੀਂ ਨਹੀਂ ਬੋਲ ਸਕਦੇ, ਜਿਹਦਾ ਮਤਲਬ ਹੈ ਜਿਹੜਾ ਬਲੂ ਸਟਾਰ ਹੋਇਆ ਉਹ ਇੰਡੀਆ ਦੀ ਕੌਮੀ ਪਾਲਿਸੀ ਸੀ। ਉਸ ਤੋਂ ਬਾਅਦ ਜਿਹੜੀ ਨਸਲਕੁਸ਼ੀ ਰਾਜੀਵ ਗਾਂਧੀ ਨੇ ਕੀਤੀ ਹੈ, ਉਹਦੇ ਤੇ ਗੱਲ ਨਹੀਂ ਕਰਨੀ, ਕਿਉਂ ਕਰਕੇ ਉਹ ਨਸਲਕੁਸ਼ੀ ਹੈ। ਮੋਦੀ ਨੇ ਕਿਹਾ ਕਿ ਇਹ ਦੰਗੇ ਸਿੱਖਾਂ ਦੇ ਉੱਤੇ ਹੋਏ ਹੈ, ਦੰਗੇ ਤਾਂ ਦੋ ਫਿਰਕਿਆਂ ਦੇ ਵਿੱਚ ਹੁੰਦੇ ਆ, ਹੈ ਨਾ, ਪਰ ਸਿਰਫ ਸਿੱਖਾਂ ਨੂੰ ਮਾਰੇ ਗਿਆ ਇੱਕ ਫਿਰਕੇ ਨੇ।
ਹੂੰ
ਸੋ ਇਹਦਾ ਮਤਲਬ ਹੈ ਇਹ ਕਤਲੇਆਮ ਤੇ ਇਹ ਨਸਲਕੁਸ਼ੀ ਸਿੱਖਾਂ ਦੀ ਕੀਤੀ ਗਈ ਹੈ। ਇਹ ਲੋਕ ਕਦੇ ਵੀ ਕੌਮੀ ਪਾਲਿਸੀ ਦੇ ਉੱਤੇ ਬੋਲ ਨਹੀਂ ਸਕਦੇ। ਕਿਸੇ ਵੀ ਤੁਸੀਂ ਕੈਂਡੀਡੇਟ ਕੋਲੇ ਚਲੇ ਜਾਓ, ਉਹ ਇਹਨਾਂ ਗੱਲਾਂ ਦੇ ਉੱਤੇ ਜਵਾਬ ਨਹੀਂ ਦੇਣਗੇ।
ਮਾਨ ਸਾਹਿਬ, ਜੇ ਦੇਖਿਆ ਜਾਵੇ ਤਾਂ ਜਿਹੜੀ ਸਿੱਖ ਪੋਲਿਟਿਕਸ ਹੈ ਉਹਦੇ ਵਿੱਚ ਵੈਕੂਮ ਮੰਨਿਆ ਜਾਂਦਾ ਏ, ਤਾਂ ਜਿਵੇਂ ਤੁਸੀਂ ਲਗਾਤਾਰ ਜਿਹੜਾ ਸਮੇਂ-ਸਮੇਂ ਤੇ ਪੰਥ ਦੀ ਆਵਾਜ਼ ਨੂੰ ਬੁਲੰਦ ਕਰਦੇ ਰਹੇ ਹੋ ਤੇ ਨੌਜਵਾਨ ਐਨ ਐਸ ਏ ਦੇ ਅਧੀਨ ਡਿਬਰੂਗੜ੍ਹ ਦੇ ਵਿੱਚ ਨਜ਼ਰਬੰਦ ਨੇ ਭਾਈ ਅੰਮ੍ਰਿਤਪਾਲ ਸਿੰਘ, ਤਾਂ ਉਹਨਾਂ ਨੂੰ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਾਇਆ ਜਾ ਰਿਹਾ ਏ, ਤੇ ਜਿਉਂ ਹੀ ਉਹ ਚੋਣ ਅਖਾੜੇ ਦੇ ਵਿੱਚ ਕਿਤੇ ਨਾ ਕਿਤੇ ਨਿੱਤਰਦੇ ਨਜ਼ਰ ਆਏ ਨੇ, ਤਾਂ ਜਿਹੜੀਆਂ ਵਿਰੋਧੀ ਧਿਰਾਂ ਨੇ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਹੋਣ ਜਾਂ ਕਾਂਗਰਸ ਦੇ ਨਾਲ ਸੰਬੰਧਿਤ ਤਮਾਮ ਸਾਰੇ ਲੀਡਰ ਹੋਣ, ਉਹਨਾਂ ਦੇ ਵੱਲੋਂ ਬਹੁਤ ਵਾਦ ਵਿਵਾਦ ਵਾਲੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ।
ਫਿਰ ਵਿਰੋਧੀ ਧਿਰ ਦਾ ਤਾਂ ਕੰਮ ਹੀ ਇਹੀ ਹੁੰਦਾ ਨਾ, ਪਰ ਉਹ ਇਹ ਨਹੀਂ ਦੱਸਦੀਆਂ ਕਿ ਮੋਦੀ ਦੀ ਪਾਲਿਸੀ ਦੇ ਮਤਹਿਤ ਸਿੱਖਾਂ ਨੂੰ ਕਿਉਂ ਮਾਰਿਆ ਜਾ ਰਿਹਾ ਹਿੰਦੁਸਤਾਨ ਤੇ ਬਾਹਰ ਦੇ ਮੁਲਕਾਂ 'ਚ, ਉਹਨਾਂ ਬਾਰੇ ਕਿਉਂ ਨਹੀਂ ਗੱਲ ਕਰਦੇ ਹੈਗੇ।
ਹੂੰ ਹੂੰ
ਵਿਰੋਧੀ ਧਿਰ ਦਾ ਤਾਂ ਕੰਮ ਹੈ ਵਿਰੋਧ ਕਰਨਾ, ਸੋ ਤਾਂ ਨੈਚੁਰਲ ਹੈ, ਉਹਦਾ ਕੀ ਕਹਿ ਸਕਦੇ ਹਾਂ।
ਹੂੰ ਲੱਗਦਾ ਹੈ ਕੋਈ ਉਹਨਾਂ ਨੂੰ ਜਾਪਦਾ ਹੋਵੇ, ਵਿਰਸਾ ਸਿੰਘ ਵਲਟੋਹਾ ਨੂੰ ਜਾਪਦਾ ਹੋਵੇ ਕਿ ਇਸ ਪੋਲਿਟਿਕਸ ਦੇ ਨਾਲ, ਜਾਂ ਕੁਲਬੀਰ ਸਿੰਘ ਜੀਵਾ ਜੀਰਾ ਦਾਅਵਾ ਕਰਦੇ ਨੇ ਕਿ ਮੇਰਾ ਬੈਕਗਰਾਉਂਡ ਪੰਥਕ ਹੈ, ਮੈਂ ਪੰਥ ਦਾ ਹਾਂ, ਤਾਂ ਕਿਤੇ ਨਾ ਕਿਤੇ ਕੋਈ ਵੱਡਾ ਇਫੈਕਟ ਪੈ ਰਿਹਾ ਹੋਵੇ।
ਇਹ ਇਹ ਜਦੋਂ ਅੰਮ੍ਰਿਤਸਰ ਐਲਾਨਨਾਮਾ ਹੋਇਆ ਸੀ ਉਦੋਂ ਵੀ ਮੁਨਕਰ ਹੋ ਗਏ ਸੀਗੇ, ਅਕਾਲ ਤਖਤ ਸਾਹਿਬ ਤੇ ਸਹੁੰ ਵੀ ਚੱਕੀ ਸੀਗੀ ਇਹਨਾਂ ਸਾਰਿਆਂ ਨੇ ਕਿ ਅੰਮ੍ਰਿਤਸਰ ਐਲਾਨਨਾਮੇ ਦੇ ਉੱਤੇ ਅਸੀਂ ਚੱਲਾਂਗੇ।
ਹੂੰ
ਫਿਰ ਇਹ ਸਾਰੇ ਮੁਨਕਰ ਹੋ ਗਏ ਸੀਗੇ, ਇਹ ਸਾਰੇ ਟੌਹੜਾ ਸਾਹਿਬ, ਤਲਵੰਡੀ ਸਾਹਿਬ, ਮਹਾਰਾਜਾ ਪਟਿਆਲਾ ਤੇ ਇਹ ਬੱਬਰਾਂ ਦਾ ਸੀਗਾ ਇਹ ਕਰਨਲ ਬਾਲਾ ਤੇ ਮਨਜੀਤ ਸਿੰਘ, ਸੰਤ ਕਰਤਾਰ ਸਿੰਘ ਦਾ ਭੁਝੰਗੀ, ਇਹਨਾਂ ਨੇ ਸਾਰਿਆਂ ਨੇ ਵਾਅਦੇ ਕੀਤੇ ਸੀਗੇ ਕਿ ਅਸੀਂ ਸਿੱਖਾਂ ਦੀ ਆਜ਼ਾਦੀ ਦੇ ਲਈ ਲੜਾਂਗੇ, ਪਰ ਫਿਰ ਬਾਅਦ ਦੇ ਵਿੱਚ ਇਹ ਦੂਜੀਆਂ ਪਾਰਟੀਆਂ 'ਚ ਜਾ ਕੇ ਰਲ ਮਿਲ ਕੇ ਤੇ ਜਿਹੜੇ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਸਹੁੰ ਚੱਕੀ ਸੀ ਅਕਾਲ ਤਖਤ ਸਾਹਿਬ ਦੇ ਪ੍ਰਧਾਨ ਦੇ ਸਾਹਮਣੇ, ਉੱਥੋਂ ਮੁਨਕਰ ਹੋ ਕੇ ਜਦੋਂ ਦੇ ਗਏ ਆ, ਇਹਨਾਂ ਦਾ ਕੱਖ ਨਹੀਂ ਰਿਹਾ, ਕੱਖ ਨਹੀਂ ਰਿਹਾ।
ਹੂੰ
ਹੁਣ ਦੇਖ ਲਓ ਭੱਜੇ ਫਿਰਦੇ ਆ, ਇਹਨਾਂ ਦੇ ਪਿੱਛੇ ਕੋਈ ਗੱਲ ਹੀ ਨਹੀਂ ਰਹੀ।
ਮਾਨ ਸਾਹਿਬ, ਆਮ ਕਰਕੇ ਨੌਜਵਾਨਾਂ ਦੇ ਵੱਲੋਂ ਜਾਂ ਜਿਹੜੇ ਸਿੱਖ ਚਿੰਤਕ ਨੇ ਉਹਨਾਂ ਦੇ ਵੱਲੋਂ ਚਿੰਤਾ ਵੀ ਇਸ ਗੱਲ ਦੀ ਕੀਤੀ ਜਾਂਦੀ ਹੈ ਕਿ ਮਾਨ ਸਾਹਿਬ ਵਰਗਾ ਜਿਹੜਾ ਲੀਡਰ ਜਿਹੜਾ ਆਪਣੇ ਅਹੁਦੇ ਦੀ ਤਿਆਗ ਕਰਦੇ ਨੇ ਤੇ ਲਗਾਤਾਰ ਬਿਨਾਂ ਕਿਸੇ ਸਮਝੌਤੇ ਤੇ ਉਹਨਾਂ ਰਾਹਾਂ ਦੇ ਉੱਪਰ ਚੱਲਦੇ ਨਜ਼ਰ ਆਏ ਨੇ, ਕੀ ਲੱਗਦਾ ਕਿ ਤੁਹਾਡੇ ਬਰਾਬਰ ਜਾਂ ਤੁਹਾਡੇ ਦੋ ਨੰਬਰ ਤੇ ਤਿੰਨ ਨੰਬਰ ਤੇ ਕਹਿ ਲਓ ਕੋਈ ਲੀਡਰ ਦੇਖਣਾ ਹੋਵੇ ਕੋਈ ਨਵੇਂ ਯੂਥ ਦੇ ਵਿੱਚੋਂ ਕਿਹਨੂੰ ਦੇਖਿਆ ਜਾ ਸਕਦਾ ਹੈ?
ਅਜੇ ਮੈਨੂੰ ਤਾਂ ਨਹੀਂ ਅਜੇ ਲੱਭਿਆ ਜੀ, ਕਿਉਂ ਕਰਕੇ ਇਹ ਬਹੁਤ ਲੰਬਾ ਰਸਤਾ ਹੈਗਾ ਤੇ ਇਹ ਲੰਬੇ ਰਸਤੇ ਨੂੰ ਦੇਖ ਕੇ ਫੇਰ ਮੈਂ ਕੁਛ ਕਹਿ ਸਕਦਾ।
ਹੂੰ
ਅਜੇ ਮੇਰੀ ਨਜ਼ਰ ਦੇ ਵਿੱਚ ਨਹੀਂ ਕੋਈ ਆ ਰਿਹਾ ਹੈਗਾ ਇਹੋ ਜਿਹੀ ਸ਼ਖਸੀਅਤ।
ਦੀਪ ਸਿੱਧੂ ਦੇ ਵਿੱਚੋਂ ਗੁਰ ਨਜ਼ਰ ਆਉਂਦੇ ਸੀ ਤੁਹਾਨੂੰ?
ਹਾਂ, ਉਹਦੇ ਵਿੱਚ ਆਉਂਦੇ ਸੀਗੇ, ਪਰ ਉਹ ਤਾਂ ਸ਼ਹੀਦ ਕਰਤਾ ਇਹਨਾਂ ਨੇ, ਸਰਕਾਰ ਨੇ, ਸੈਂਟਰ ਨੇ।
ਹੂੰ ਜਦੋਂ ਵੀ ਕਿਸੇ ਪੰਥਕ ਸੀਟ ਦਾ ਜ਼ਿਕਰ ਹੁੰਦਾ ਤੇ ਉਸ ਵਕਤ ਦੇਸ਼ ਵਿਦੇਸ਼ ਦੀ ਸੰਗਤ ਹੋਵੇ ਤਾਂ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਚਾਰਾਜੋਈ ਹੋਈ ਹੁੰਦੀ ਹੈ ਕਿ ਸਪੋਰਟ ਕੀਤੀ ਜਾਣੀ ਚਾਹੀਦੀ ਹੈ, ਤੇ ਖਾਸ ਕਰ ਫਰੀਦਕੋਟ ਹਲਕੇ ਦੀ ਗੱਲ ਕੀਤੀ ਜਾ ਰਹੀ ਹੈ, ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਨੇ ਭਾਈ ਸਰਬਜੀਤ ਸਿੰਘ ਖਾਲਸਾ, ਤਾਂ ਉਹਨਾਂ ਦਾ ਜ਼ਿਕਰ ਹੋ ਰਿਹਾ ਕਿ ਉਹਨਾਂ ਨੂੰ ਵੀ ਸਪੋਰਟ ਹੋਣੀ ਚਾਹੀਦੀ ਹੈ।
ਉਹਨਾਂ ਨੂੰ ਦੋ ਵਾਰੀ ਅਸੀਂ ਸਰਦਾਰ ਸਾਹਿਬ ਬਠਿੰਡੇ ਤੋਂ ਖੜ੍ਹਾ ਕੀਤਾ ਸੀਗਾ ਤੇ ਉਸ ਤੋਂ ਬਾਅਦ ਸਾਡੀ ਪਾਰਟੀ ਛੱਡ ਗਏ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਅਪਰੋਚ ਨਹੀਂ ਕੀਤਾ। ਜੇ ਸਾਨੂੰ ਅਪਰੋਚ ਕਰਦੇ ਤੇ ਅਸੀਂ ਉਹਨਾਂ ਨੂੰ ਕੋਈ ਨਾ ਕੋਈ ਸੀਟ ਦੇ ਸਕਦੇ ਸੀਗੇ, ਪਰ ਉਹਨਾਂ ਨੇ ਸਾਨੂੰ ਅਪਰੋਚ ਨਹੀਂ ਕੀਤਾ ਹੈਗਾ। ਤੇ ਉਦੋਂ ਨੂੰ ਅਸੀਂ ਆਪਣਾ ਕੈਂਡੀਡੇਟ ਫਰੀਦਕੋਟ ਦਾ ਬਲਦੇਵ ਸਿੰਘ ਅਨਾਊਂਸ ਕਰ ਚੁੱਕੇ ਸੀਗੇ, ਤਾਂ ਉਹ ਫਿਰ ਹੁਣ ਅਸੀਂ ਉਹਨੂੰ ਵਿਡਰਾਅ ਤਾਂ ਕਰ ਨਹੀਂ ਸਕਦੇ, ਕਿਉਂ ਕਰਕੇ ਉਹਨੇ ਕੰਮ ਬਹੁਤ ਕੀਤਾ, ਗਰੀਬ ਆਦਮੀ ਹੈ ਤੇ ਸਾਰੇ ਪਿੰਡਾਂ ਦਾ ਉਹਨੇ ਦੌਰਾ ਲਾ ਦਿੱਤਾ ਹੈਗਾ ਤੇ ਅਸੀਂ ਉਸ ਨੂੰ ਵਾਪਸ ਨਹੀਂ ਬੁਲਾ ਸਕਦੇ, ਸਾਡੀ ਜ਼ਮੀਰ ਨਹੀਂ ਮੰਨਦੀ।
ਜੀ। ਹੂੰ
ਜੇ ਇਹ ਸਰਬਜੀਤ ਪਹਿਲਾਂ ਸਾਡੇ ਕੋਲੇ ਆ ਜਾਂਦਾ ਤੇ ਜ਼ਰੂਰ ਇਹਦੇ ਲਈ ਕੁਛ ਕਰ ਕਰ ਸਕਦੇ ਸੀਗੇ, ਪਰ ਆਖਰੀ ਮੌਕੇ ਦੇ ਵਿੱਚ ਇਹ ਸਾਡੀ ਜ਼ਮੀਰ ਦੇ ਖਿਲਾਫ ਜਾਊਗਾ, ਇਖਲਾਕ ਦੇ ਖਿਲਾਫ ਜਾਊਗਾ।
ਹੂੰ ਭਾਈ ਅੰਮ੍ਰਿਤਪਾਲ ਸਿੰਘ ਵੀ ਖਡੂਰ ਸਾਹਿਬ ਹਲਕੇ ਤੋਂ ਚੋਣ ਲੜ ਰਹੇ ਨੇ, ਕਿ ਜਿਸ ਤਰੀਕੇ ਦੇ ਨਾਲ ਤੁਸੀਂ ਉੱਥੋਂ ਕੈਂਡੀਡੇਟ ਵਿਡਰਾਲ ਕੀਤਾ, ਕਿ ਉਹਨਾਂ ਦੇ ਪਰਿਵਾਰ ਨੇ ਜਾਂ ਉਹਨਾਂ ਨੇ ਤੁਹਾਡੇ ਕੋਲ ਅਪਰੋਚ ਕੀਤਾ ਸੀਗਾ?
ਨਹੀਂ, ਵਿਡਰਾਅ ਨਹੀਂ ਕੀਤਾ ਹੈਗਾ, ਅਸੀਂ ਆਪਣਾ ਕੈਂਡੀਡੇਟ ਖੜ੍ਹਾ ਕਰ ਦਿੱਤਾ ਸੀਗਾ, ਪਰ ਜਦੋਂ ਇਹ ਉਹਨਾਂ ਦੀ ਸੀਟ ਪੱਕੀ ਹੋ ਗਈ ਕਿ ਉਹ ਲੜ ਸਕਦੇ ਹੈ, ਫਿਰ ਅਸੀਂ ਆਪਣਾ ਕੈਂਡੀਡੇਟ ਬਲੇਰ ਸਾਹਿਬ ਪਿੱਛੇ ਖਿੱਚ ਲਿਆ ਸੀ, ਕਿਉਂ ਕਰਕੇ ਉਹ ਜੇਲ੍ਹ ਦੇ ਵਿੱਚ ਹੈਗੇ ਹੈ ਤੇ ਬੜੀ ਜ਼ਰੂਰਤ ਹੈ ਕਿ ਇਹੋ ਜਿਹਾ ਲੀਡਰ ਇਹ ਜੇਲ੍ਹ ਚੋਂ ਬਾਹਰ ਨਿਕਲੇ ਤੇ ਪਤਾ ਲੱਗੇ ਕਿ ਸਿੱਖਾਂ ਦੇ ਨਾਲ ਬੇਇਨਸਾਫੀ ਹਿੰਦੂਤਵ ਹਕੂਮਤ ਕਰ ਰਹੀ ਹੈ।
ਹੂੰ ਹੂੰ
ਇਸ ਕਰਕੇ ਅਸੀਂ ਪਿੱਛੇ ਹਟਾ ਲਿਆ ਸੀਗਾ। ਇਹ ਚੀਜ਼ ਤੇ ਫਰੀਦਕੋਟ ਦੀ ਚੀਜ਼ ਦਾ ਮਿਲਾਪ ਹੈ ਨਹੀਂ ਗਾ।
ਦੋਨਾਂ ਚ ਅੰਤਰ ਹੈ ਜੀ। ਜੀ
ਹਾਂ, ਦੋਨੋਂ ਮਿਲਦੀਆਂ ਨਹੀਂ।
ਜੀ ਮਾਨ ਸਾਹਿਬ, ਮੈਸੇਜ ਕੋਈ ਅਖੀਰ ਵਿੱਚ ਤੁਹਾਡੇ ਵੱਲੋਂ?
ਮੇਰੇ ਵੱਲੋਂ ਤਾਂ ਇਹ ਹੈ ਕਿ ਹੁਣ ਸਾਰੀਆਂ ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖੜ੍ਹਾ ਹੈਗਾ ਤੇ ਸਾਰਿਆਂ ਦੇ ਉੱਤੇ ਚੋਣ ਨਿਸ਼ਾਨ ਸਾਡਾ ਬਾਲਟੀ ਹੈ। ਤੇ ਪਹਿਲਾਂ ਬਾਦਲ ਦਲ ਕਦੇ ਵੀ ਰਾਜਧਾਨੀ ਚੰਡੀਗੜ੍ਹ ਦੇ ਉੱਤੇ ਕੈਂਡੀਡੇਟ ਨਹੀਂ ਸੀ ਖੜ੍ਹਾ ਕਰਦਾ, ਪਰ ਕਹਿੰਦੇ ਸੀਗੇ ਕਿ ਚੰਡੀਗੜ੍ਹ ਹਮਾਰਾ ਹੈ। ਐਤਕੀ ਆਪਾਂ ਚੰਡੀਗੜ੍ਹ ਤੋਂ ਵੀ ਕੈਂਡੀਡੇਟ ਲਖਬੀਰ ਸਿੰਘ ਖੜ੍ਹਾ ਕੀਤਾ, ਉਹਨਾਂ ਦਾ ਵੀ ਚੋਣ ਨਿਸ਼ਾਨ ਬਾਲਟੀ ਹੈਗਾ। ਤੇ ਆਪਾਂ ਕਹਿੰਦੇ ਸੀਗੇ ਹਰਿਆਣੇ ਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਚਲੇ ਗਏ ਹੈ ਤੇ ਉੱਥੋਂ ਵੀ ਬਾਦਲ ਨੇ ਕਦੇ ਕੈਂਡੀਡੇਟ ਨਹੀਂ ਸੀ ਖੜ੍ਹਾ ਕੀਤਾ, ਇਹ ਦੇਵੀ ਲਾਲ ਤੇ ਬੀਜੇਪੀ ਨਾਲ ਸਮਝੌਤਾ ਕਰ ਜਾਂਦੇ ਸੀਗੇ। ਅਸੀਂ ਐਤਕੀ ਵਾਰੀ ਕਰਨਾਲ ਤੋਂ ਤੇ ਕੁਰੂਕਸ਼ੇਤਰ ਤੋਂ ਕੈਂਡੀਡੇਟ ਖੜ੍ਹੇ ਕੀਤੇ ਹੈ, ਉਹਨਾਂ ਦਾ ਵੀ ਚੋਣ ਨਿਸ਼ਾਨ ਇਹੀ ਹੈ, ਬਾਲਟੀ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ, ਪੰਥ ਨੂੰ, ਗੈਰ ਪੰਥ ਨੂੰ, ਕਿ ਐਤਕੀ ਵਾਰੀ ਤੁਸੀਂ ਇਹਨਾਂ ਨੂੰ ਵੋਟਾਂ ਪਾ ਕੇ ਦੇਖੋ। ਜਿਹੜਾ ਅਸੀਂ ਪਾਰਲੀਮੈਂਟ ਦੇ ਵਿੱਚ ਜਿਹੜਾ ਜਿਹੜੀ ਚੀਜ਼ ਹੋ ਰਹੀ ਹੈ, ਜੋ ਗਲਤ ਚੀਜ਼ਾਂ ਹੋ ਰਹੀਆਂ, ਜਿਵੇਂ ਇੰਡੀਆ ਗਲਤ ਰੂਸ ਨੂੰ ਯੂਕਰੇਨ ਦੇ ਖਿਲਾਫ ਸਪੋਰਟ ਕਰ ਰਿਹਾ ਹੈਗਾ, ਹੋਰ ਮਾਲਦੀਵਸ ਦੇ ਵਿੱਚ ਮਗਰ ਪਿਆ ਇੱਕ ਛੋਟੇ ਜਿਹੇ ਟਪੂਏ ਦੇ ਖਿਲਾਫ, ਇਹ ਸਾਰੀਆਂ ਚੀਜ਼ਾਂ ਫੋਰਨ ਪਾਲਿਸੀ ਤੇ ਡਿਫੈਂਸ ਪਾਲਿਸੀ ਜਿਹੜੀ ਕਿ ਚੀਨ ਨੇ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਬਾਈ ਦੇ ਵਿੱਚ ਫਿਰ ਅੱਠ ਹਜ਼ਾਰ ਸਕੁਏਅਰ ਕਿਲੋਮੀਟਰ ਲਦਾਖ ਦੇ ਕਬਜ਼ੇ ਦੇ ਵਿੱਚ ਕਰ ਲਏ ਹੈ। ਸਾਨੂੰ ਸਿੱਖਾਂ ਨੂੰ ਬਹੁਤ ਫਿਕਰ ਹੈ, ਕਿਉਂ ਕਰਕੇ ਲਦਾਖ ਸਾਡੇ ਰਾਜ ਦਾ ਹਿੱਸਾ ਹੈਗਾ। ਅਠਾਰਾਂ ਸੌ ਤਰਤਾਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਇਹ ਇਲਾਕਾ ਜਿੱਤ ਕੇ ਤੇ ਸਿੱਖ ਰਾਜ ਦੇ ਨਾਲ ਸ਼ਾਮਲ ਕੀਤਾ ਸੀ। ਸੋ ਸਾਡੇ ਸਿੱਖਾਂ ਦੀ ਕਸ਼ਮੀਰ ਦੇ ਉੱਤੇ ਤੇ ਲਦਾਖ ਦੇ ਉੱਤੇ ਬੜੀ ਤਿੱਖਿਆ ਨਿਗਾਹ ਰਹਿੰਦੀ ਹੈ ਤੇ ਪੰਜਾਬੀ ਬੋਲਦੇ ਇਲਾਕੇ ਜਿਹੜੇ ਹਰਿਆਣੇ ਤੇ ਹਿਮਾਚਲ 'ਚ ਸਾਥੋਂ ਬਾਦਲ ਦਲੀਆਂ ਨੇ ਸੰਤ ਸੰਤ
ਲੌਂਗੋਵਾਲ
ਲੌਂਗੋਵਾਲ ਨੇ ਨਹੀਂ, ਫਤਿਹ ਸਿੰਘ ਤੇ ਦੂਸਰੇ ਸੰਤ ਨੇ ਖੁਹਾਤੇ ਸੀਗੇ, ਉਹ ਅਸੀਂ ਵਾਪਸ ਲੈਣੇ ਹੈ। ਇਹ ਗਲਤ ਪਾਲਿਸੀ ਰਹੀ ਹੈ ਰਵਾਇਤੀ ਅਕਾਲੀਆਂ ਦੀ ਕਿ ਮੋਰਚੇ ਲਾਈਦੇ ਹੈ ਕਿ ਆਪਣੀ ਸੂਬਾ ਦੀ ਦਾ ਇਲਾਕਾ ਵਧੇ, ਪਰ ਇਹਨਾਂ ਨੇ ਵੀ ਜਿਹੜੇ ਮੋਰਚੇ ਲਾਏ ਹੈ ਉਹਦੇ ਵਿੱਚ ਆਪਣੇ ਸੂਬੇ ਦੀ ਜਗ੍ਹਾ ਘਟੀ ਹੈ, ਟੈਰੀਟਰੀ ਘਟ ਗਈ ਹੈ।
ਜੀ
ਸੋ ਮੇਰਾ ਮਤਲਬ ਇਹ ਫੇਲ ਹੋ ਗਈ ਹੈ ਪਾਰਟੀ। ਹੁਣ ਅਕਾਲੀ ਦਲ ਅੰਮ੍ਰਿਤਸਰ ਇੱਕ ਮਾਡਰਨ ਪਾਰਟੀ ਹੈ ਜਿਹੜੀ ਦੀ ਸੋਚ ਸਾਰੇ ਪਾਸੇ ਹੈ, ਕਿਉਂ ਕਰਕੇ ਸਿੱਖ ਸਾਰੀ ਦੁਨੀਆ ਦੇ ਵਿੱਚ ਫੈਲ ਗਏ ਹੈ, ਤਾਂ ਇਹ ਪਾਰਟੀ ਹੈ ਜਿਹੜੀ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ।
ਆ ਬਿਲਕੁਲ, ਮੌਜੂਦਾ ਸਮੇਂ ਦੇ ਵਿੱਚ ਸੰਗਰੂਰ ਤੋਂ ਜਿਹੜਾ ਉਮੀਦਵਾਰ ਉਤਾਰੇ ਗਏ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਤੇ ਲਗਾਤਾਰ ਲੋਕਾਂ ਦੇ ਵਿੱਚ ਜਾ ਕੇ ਵਿਚਰਦੇ ਨਜ਼ਰ ਆਉਂਦੇ ਨੇ। ਕੁਝ ਮੁੱਖ ਤੌਰ ਤੇ ਸਵਾਲ ਸਨ, ਉਹਨਾਂ ਨੂੰ ਲੈ ਕੇ ਰਿਐਕਸ਼ਨ ਲੈਣ ਦਾ ਯਤਨ ਕੀਤਾ, ਤਾਂ ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਰਹੇਗੀ ਕਿ ਤਮਾਮ ਸਾਰੇ ਮਸਲਿਆਂ ਦੇ ਉੱਪਰ ਤਮਾਮ ਸਾਰੀਆਂ ਸ਼ਖਸੀਅਤਾਂ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹੀਏ। ਧੰਨਵਾਦ।